नमस्कार, रिपोर्टर अजय महाजन, आप देख रहे हैं Chardikla Punjab News से। आज हम आए हैं बस अड्डे के पास जो पुराना हॉस्पिटल है, हम वहाँ पे इसलिए आए हैं कि वहाँ पे नए डॉक्टर साहब जो आए हैं, सिविल सर्जन जी डॉक्टर से आए हैं, नए आए हैं, पटियाला से आए हैं। उनका क्या नाम है, क्या क्या उन्होंने अभी तक अपनी ड्यूटी में देखा है, क्या कर रहे हैं, आइए उनसे मुलाकात करते हैं खास। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ ਮੈਮ।
ए, सर, आपको पहले तो हमारे चैनल की तरफ से बहुत बहुत मुबारक हो आने पर।
Thank you very much.
Sir, आप जब से आए हैं आपको कितना मूवमेंट मिला है लोगों का?
Ma'am, ਮੈਂ ਜਦੋਂ ਆਇਆ, ਮੈਂ ਸ਼ੁੱਕਰਵਾਰ ਨੂੰ ਜੁਆਇਨ ਕੀਤਾ ਸੀ ਇੱਥੇ ਤੁਹਾਡੇ ਸ਼ਹਿਰ ਦੇ ਵਿੱਚ। ਮੇਰਾ ਨਾਮ ਡਾਕਟਰ ਜਸਵਿੰਦਰ ਸਿੰਘ ਅਹ, ਮੈਂ ਐਜ਼ ਏ ਸਿਵਲ ਸਰਜਨ ਇੱਥੇ ਜੁਆਇਨ ਕੀਤਾ ਤੇ ਦੋ ਤਿੰਨ ਦਿਨ ਹੀ ਹੋਏ ਨੇ ਤੇ ਮੈਂ ਸੈਚਰਡੇ ਨੂੰ ਅ, ਬਟਾਲਾ ਵਿਖੇ ਵਿਜ਼ਿਟ ਕੀਤਾ। ਉੱਥੇ ਹਸਪਤਾਲ ਦੇ ਵਿੱਚ ਜੋ ਕਮੀਆਂ ਪੇਸ਼ੀਆਂ ਮੈਨੂੰ ਲੱਗੀਆਂ ਪਾਈਆਂ ਗਈਆਂ, ਉਹਨਾਂ ਨੂੰ ਮੈਂ ਅ, ਪੂਰੀਆਂ ਕਰਨ ਲਈ ਕਿਹਾ ਗਿਆ ਤੇ ਉਹਨਾਂ ਨੂੰ ਡਾਕਟਰ ਨੂੰ ਐਡਵਾਈਸ ਕੀਤੀ ਗਈ ਹੈ ਵੀ ਉਹ ਕਿਸੇ ਵੀ ਜਿਹੜੇ ਮਰੀਜ਼ ਨੂੰ ਜਿਹੜੀਆਂ ਗੌਰਮੈਂਟ ਦੀਆਂ ਸਰਵਿਸਿਜ਼ ਨੇ, ਉਹ ਡਿਲੀਵਰ ਬਹੁਤ ਚੰਗੀ ਤਰ੍ਹਾਂ ਕੀਤੀਆਂ ਜਾਣ ਕਿ ਕਿਸੇ ਨੂੰ ਵੀ ਕੋਈ ਵਾਪਸ ਇੱਦਾਂ ਨਾ ਮੁੜਨਾ ਪਵੇ। ਕਿਸੇ ਦੀ ਵੀ ਜਿਹੜੀਆਂ ਗੌਰਮੈਂਟ ਵੱਲੋਂ ਸਰਵਿਸਿਜ਼ ਦਿੱਤੀ ਜਾਂਦੀ ਹੈ, ਜਿੱਦਾਂ ਮੈਡੀਸਨ ਹੈ, ਫ੍ਰੀ ਆਫ ਕਾਸਟ ਉਹਨਾਂ ਨੂੰ ਮਿਲਦੀ ਹੈਗੀ ਹੈ। ਜਿੱਦਾਂ ਟੈਸਟ ਨੇ, ਕਿੰਨੇ ਤਰ੍ਹਾਂ ਦੇ, ਮੋਰ ਦੈਨ ਪੰਜਾਹ ਟੈਸਟ ਜਿਹੜੇ ਨੇ ਉਹ ਫ੍ਰੀ ਹੈਗੇ ਨੇ। ਉਹ ਉਹਨਾਂ ਨੂੰ ਕਿਹਾ ਗਿਆ ਕਿ ਉਹ ਬਿਲਕੁਲ ਫ੍ਰੀ ਸਰਵਿਸਿਜ਼ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ। ਤੇ ਹੋਰ ਵੀ ਕਿ ਜਿਸ ਤਰ੍ਹਾਂ ਦੀਆਂ ਅ, ਅ, ਜੱਚਾ ਬੱਚਾ ਕੇਂਦਰ ਦੇ ਵਿੱਚ ਵੀ ਮੈਂ ਗਿਆ, ਉੱਥੇ ਵੀ ਬਹੁਤ ਸਾਰੇ ਪੇਸ਼ੈਂਟ ਦਿਖਾਉਣ ਸਾਡੇ ਗਾਇਨੋਕੋਲੋਜਿਸਟ ਨੂੰ ਆ ਆਏ ਹੋਏ ਸੀ ਤੇ ਉਹ ਦੇਖ ਰਹੇ ਸੀ ਤੇ ਉਹਨਾਂ ਨੂੰ ਵੀ ਮੇਰੇ ਵੱਲੋਂ ਐਡਵਾਈਸ ਦਿੱਤੀ ਗਈ ਹੈ ਵੀ ਕਿਸੇ ਨੂੰ ਵੀ ਕੋਈ ਸਰਵਿਸਿਜ਼ ਦੀ ਕਮੀ ਨਹੀਂ ਰਹਿਣੀ ਚਾਹੀਦੀ, ਕਿਉਂਕਿ ਗੌਰਮੈਂਟ ਬਹੁਤ ਹੀ ਵਧੀਆ ਤਰੀਕੇ ਨਾਲ ਉਹਨਾਂ ਨੂੰ ਸਾਰੀਆਂ ਸਰਵਿਸਿਜ਼ ਅਸੀਂ ਸਾਡੇ ਵੱਲੋਂ ਫ੍ਰੀ ਸੇਵਾਵਾਂ ਦਿੱਤੀਆਂ ਜਾਂਦੀਆਂ। ਜਿੱਦਾਂ ਡਿਲੀਵਰੀ ਤੋਂ ਬਾਅਦ ਅਸੀਂ ਪੇਸ਼ੈਂਟ ਨੂੰ ਘਰ ਤੱਕ ਛੱਡਣ ਲਈ ਸਰਵਿਸਿਜ਼ ਉਹਨਾਂ ਨੂੰ ਫ੍ਰੀ ਦਿੰਦੇ ਹੈਗੇ ਹਾਂ ਤੇ ਉਹ ਸਾਰਾ ਉਹਨਾਂ ਨੂੰ ਐਡਵਾਈਸ ਕੀਤੀ ਗਈ।
सर, आप सुबह अपनी ड्यूटी पर आते हैं, सबसे पहले आप क्या चेकिंग करते हैं अपने हॉस्पिटल की?
ਸਰ, ਮੈਂ ਸੁਬਾਹ ਨੌ ਵਜੇ ਮੇਰਾ ਦਫ਼ਤਰ ਸ਼ੁਰੂ ਹੋ ਜਾਂਦਾ। ਮੈਂ ਸਵੇਰੇ ਨੌ ਵਜੇ ਆ ਜਾਂਦਾ ਤੇ ਨੌ ਵਜੇ ਆ ਕੇ ਮੇਰੇ ਸਾਰਾ ਸਟਾਫ ਨੌ ਵਜੇ ਪਹੁੰਚ ਜਾਂਦਾ, ਕਿਉਂਕਿ ਜਦੋਂ ਮੈਂ ਹੈੱਡ ਆਫ ਦਾ ਇੰਸਟੀਟਿਊਸ਼ਨ ਜੇ ਨੌ ਵਜੇ ਆਏਗਾ ਤਾਂ ਡੈਫੀਨੇਟਲੀ ਉਹਦਾ ਸਟਾਫ ਦੂਜਾ ਕੁਤਾਹੀ ਨਹੀਂ ਕਰੇਗਾ। ਤੇ ਮੈਂ- ਮੈਨੂੰ ਲੱਗਦਾ ਕਿ ਉਹ ਸ- ਸਾਰੇ ਜਿਹੜੇ ਮੈਂ ਦੇਖੇ ਆ, ਉਹ ਸਾਰੇ ਨੌ ਵਜੇ ਮੇਰੇ ਸੀਟਾਂ 'ਤੇ ਬੈਠੇ ਹੁੰਦੇ ਨੇ ਮੇਰੇ ਮੁਲਾਜ਼ਮ ਤੇ ਉਹ ਪਹੁੰਚ ਜਾਂਦੇ ਟਾਈਮ 'ਤੇ।
मतलब आपके कहने का मतलब कि आप नौ बजे आते हैं, सभी डॉक्टर और सभी स्टाफ जो है पूरा आपके आने पे पहुंचा होता है।
ਹਾਂ, ਡੈਫੀਨੇਟਲੀ ਜੋ ਮੇਰਾ ਜਦੋਂ ਨੌ ਵਜੇ ਆ ਗਿਆ ਤਾਂ ਸਾਰੇ ਡਿਸਟ੍ਰਿਕਟ 'ਚ ਮੈਸੇਜ ਚਲੇ ਗਿਆ। ਤੁਸੀਂ ਇਸ ਚੀਜ਼ ਨੂੰ ਅੰਡਰਸਟੈਂਡ ਕਰੋ, ਮੈਂ ਫਰਾਈਡੇ ਜੁਆਇਨ ਕੀਤਾ, ਮੈਂ ਸੈਚਰਡੇ ਵਿਜ਼ਿਟ ਕਰਤੀ।
ਸਿਵਲ ਹਸਪਤਾਲ ਬਟਾਲਾ ਦੀ ਮੈਂ ਸੈਚਰਡੇ ਵਿਜ਼ਿਟ ਕਰਤੀ ਤੇ ਮੈਸੇਜ ਚੱਲ ਗਿਆ ਵੀ ਸਿਵਲ ਸਰਜਨ ਸਾਹਿਬ ਬੈਠਣ ਵਾਲੇ ਨਹੀਂ ਹੈਗੇ। ਇਸ ਕਰਕੇ ਉਹ ਸਾਰਾ ਸਟਾਫ ਨੂੰ ਮੈਸੇਜ ਚੱਲ ਗਿਆ ਤੇ ਉਹਨਾਂ ਨੇ ਟਾਈਮ ਸਿਰ ਆਉਣਾ ਸ਼ੁਰੂ ਹੋ ਗਿਆ। ਮੇਰੇ ਤੱਕ ਮੈਸੇਜ ਆਉਣੇ ਸ਼ੁਰੂ ਹੋ ਗਏ ਵੀ ਸਾਰਾ ਸਟਾਫ ਆਪਣੀਆਂ ਸੀਟਾਂ 'ਤੇ ਨੌ ਵਜੇ ਪਹੁੰਚ ਜਾਂਦਾ।
सर, आपको इस हॉस्पिटल में क्या कमियां लगी है, क्या कुछ आपने इसमें देखा है, उसके बारे में कुछ बताइएगा।
ਮੈਂ ਹਜੇ ਮੈਂ ਡਿਸਟ੍ਰਿਕਟ ਹਸਪੀਟਲ ਵਿਜ਼ਿਟ ਨਹੀਂ ਕੀਤਾ ਕਿਉਂਕਿ ਸੈਚਰਡੇ ਵੀ ਵੀਸੀ ਸੀਗੀ ਡੀ ਸਾਹਿਬ ਨਾਲ, ਸੌਰੀ, ਮੀਟਿੰਗ ਸੀਗੀ ਤੇ ਇੱਕ, ਆਪਣੇ ਸੰਡੇ ਵੀ ਪ੍ਰੋਗਰਾਮ ਸੀਗਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਸੰਬੰਧ ਮੰਤਰੀ ਜੀ ਆਏ ਹੋਏ ਸੀਗੇ, ਉੱਧਰ ਬਿਜ਼ੀ ਸੀਗੇ।
जी।
ਹਜੇ ਮੈਂ ਡਿਸਟ੍ਰਿਕਟ ਹਸਪੀਟਲ ਵਿਜ਼ਿਟ ਨਹੀਂ ਕੀਤਾ, ਪਰ ਜਿੰਨਾ ਕੁ ਮੈਂ ਬਟਾਲੇ ਗਿਆ ਹੈਗਾ, ਬਟਾਲੇ ਮੈਨੂੰ ਬਹੁਤ ਵਧੀਆ ਬਿਲਡਿੰਗ ਆ ਸਾਡੀ, ਬਹੁਤ ਹੀ ਵਧੀਆ ਨਾਈਸ ਬਿਲਡਿੰਗ ਹੈ। ਪਰ ਨੈਚੁਰਲੀ ਆ ਵੀ ਕੋਈ ਵੀ ਚੀਜ਼ ਕਦੇ ਹੰਡਰਡ ਪਰਸੈਂਟ ਸਹੀ ਨਹੀਂ ਹੁੰਦੀ। ਉਹਦੇ ਵਿੱਚ ਜਿਹੜੀਆਂ ਵੀ ਕਮੀਆਂ ਪਾਈਆਂ ਗਈਆਂ, ਉਹ ਮੈਂ ਡਾਕਟਰ ਐਸ ਐਮ ਓ ਸਾਹਿਬ ਨੂੰ ਉਹ ਕਿਹਾ ਹੈਗਾ ਵੀ ਇਹਨਾਂ ਨੂੰ ਕਰੈਕਟ ਕਰੋ। ਜਿਸ ਤਰ੍ਹਾਂ ਮਤਲਬ ਕਈ ਮੈਂ ਦੇਖਿਆ ਗਿਆ ਬਾਥਰੂਮ ਨੂੰ ਜਿੰਦੇ ਲੱਗੇ ਹੋਏ ਸੀ, ਉਹਨਾਂ ਨੂੰ ਮੈਂ ਕਿਹਾ ਵੀ ਇਹ ਖੁਲਵਾਓ, ਇਹ ਸਰਵਿਸਿਜ਼ ਲਈ ਉਹਨਾਂ ਦੇ ਪੇਸ਼ ਕਰੋ, ਪੇਸ਼ੈਂਟਸ ਦੀ ਪੇਸ਼ ਕਰੋ ਅਤੇ ਉਹਨਾਂ ਨੂੰ ਸਰਵਿਸਿਜ਼ ਮਿਲਣੀਆਂ ਚਾਹੀਦੀਆਂ। ਜਾਂ ਹੋਰ ਸਟਾਫ ਨੇ, ਜਿੱਦਾਂ ਸਟਾਫ ਨਰਸਿਸ ਦੀ ਸੀ ਕੋਈ ਪ੍ਰੋਬਲਮ ਸੀਗੀ, ਉਹ ਵਰਦੀ ਨਹੀਂ ਸੀ ਪਾਉਂਦੇ, ਮੈਂ ਉਹਨਾਂ ਨੂੰ ਮੀਟਿੰਗ ਕਰਕੇ ਉਹਨਾਂ ਨੂੰ ਮੋਟੀਵੇਟ ਕੀਤਾ ਕਿਉਂਕਿ ਉਹਨਾਂ ਦੀ ਕੋਈ ਟੈਕਨੀਕਲ ਪ੍ਰੋਬਲਮ ਹੈਗੀ ਆ ਉਸ ਆਪਣੇ ਡਿਪਾਰਟਮੈਂਟ ਨਾਲ, ਵੀ ਉਹਨਾਂ ਦੇ ਕੋਈ ਅਲਾਉਂਸਿਸ ਦਾ ਪੰਗਾ ਹੈਗਾ, ਉਹਦੇ ਕਰਕੇ ਉਹ ਉਹਨਾਂ ਦੇ ਕੋਈ ਇਸ਼ੂ ਸੀ। ਮੈਂ ਉਹਨਾਂ ਨੂੰ ਮੋਟੀਵੇਟ ਕੀਤਾ, ਉਹਨਾਂ ਨੇ ਮੈਨੂੰ ਯੈਸ ਕੀਤੀ ਵੀ ਅਸੀਂ ਉਹ ਜਿਹੜੀ ਆ ਡਰੈਸ ਪੂਰੀ ਪਾ ਕੇ ਰੱਖਾਂਗੇ। ਸਰ,
सर, हमारा आखिरी सवाल ये है कि जिस तरह के कई मैडमें हैं, कई डॉक्टर हैं, उनको रात को परेशानी होती है कि यहाँ पे पुलिस चौकी नहीं बनाई गई है, उसके बारे में आप क्या कहना चाहेंगे सर?
ਮੈਂ ਉਸ ਦੇ ਪ੍ਰਤੀ ਉੱਪਰ ਪਹਿਲਾਂ ਹੀ ਇਸ ਚੀਜ਼ ਦਾ ਡਾਟਾ ਕਲੈਕਟ ਹੋ ਚੁੱਕਿਆ ਹੈਗਾ, ਸਟੇਟ ਲੈਵਲ 'ਤੇ ਉਹਦੇ 'ਤੇ ਮੀਟਿੰਗਸ ਵੀ ਹੋ ਚੁੱਕੀਆਂ ਨੇ, ਕਾਫੀ ਵਰਕ ਹੋ ਚੁੱਕਿਆ ਹੈ। ਛੇਤੀ ਹੀ ਉਹਨਾਂ ਨੇ ਸਿਕਿਉਰਿਟੀ ਗਾਰਡ ਦਾ ਅਰੇਂਜਮੈਂਟ ਹੋਇਆ ਹੈ, ਕਰ ਰਹੇ ਨੇ। ਅਤੇ ਜਿਹੜੇ ਆਪਣੇ ਵੈਬ ਕੈਮਰਾਸ ਨੇ, ਉਹ ਕਾਫੀ ਜਗ੍ਹਾ ਲੱਗ ਚੁੱਕੇ ਨੇ, ਕਾਫੀ ਲੱਗੇ ਵੀ ਹੋਏ ਨੇ ਅਤੇ ਹੋਰ ਵੀ ਪਲਾਨ ਦੇ ਵਿੱਚ ਹੈਗੇ ਨੇ। ਉਹ ਸਿਕਿਉਰਿਟੀ ਸਾਈਡ ਤੋਂ ਅਸੀਂ ਕਾਫੀ ਕੁਛ ਕਰ ਰਹੇ ਹੈਗੇ ਹਾਂ ਅਤੇ ਹੋਰ ਵੀ ਅਸੀਂ ਲੋਕਲ ਲੈਵਲ 'ਤੇ ਵੀ ਕੋਸ਼ਿਸ਼ ਕਰਾਂਗੇ। ਹਜੇ ਮੈਂ ਡਿਸਟ੍ਰਿਕਟ ਹਸਪੀਟਲ ਵਿਜ਼ਿਟ ਕਰਨਾ, ਮੈਨੂੰ ਲੱਗਿਆ ਤਾਂ ਮੈਂ ਐਸ ਐਸ ਪੀ ਸਾਹਿਬ ਨੂੰ ਵੀ ਇੱਕ ਲੈਟਰ ਰਿਕੁਐਸਟ ਕਰਾਂਗਾ ਵੀ ਉੱਥੇ ਵੀ ਜੇ ਕੋਈ ਚੌਂਕੀ ਦੀ ਲੋੜ ਲੱਗੀ ਮੈਨੂੰ, ਤਾਂ ਆਪਾਂ ਉਹਦੇ ਲਈ ਵੀ ਉਹਨਾਂ ਨੂੰ ਲਿਖਾਂਗੇ।
जी सर, आप पब्लिक को क्या कहना चाहेंगे?
ਮੈਂ ਪਬਲਿਕ ਨੂੰ ਇਹੀ ਕਹਿਣਾ ਚਾਹਾਂਗਾ ਕਿ ਤੁਹਾਡਾ ਹਸਪਤਾਲ ਆ, ਕਿਉਂਕਿ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਅਸੀਂ ਸਰਵਿਸਿਸ ਨਹੀਂ ਦੇ ਸਕਦੇ। ਵੀ ਆਓ, ਕੋਆਪਰੇਟ ਕਰੋ, ਸਾਡਾ ਸਟਾਫ ਵੀ ਕੋਆਪਰੇਟ ਕਰੇਗਾ ਅਤੇ ਉਹ ਸਾਡੇ ਜਿਹੜੇ ਡਾਕਟਰ ਨੇ ਜਾਂ ਸਾਡਾ ਸਟਾਫ ਆ, ਬਿਲਕੁਲ ਉਹ ਤੁਹਾਨੂੰ ਸਰਵਿਸਿਸ ਦੇਵੇਗਾ। ਅਗਰ ਕੋਈ ਪ੍ਰੋਬਲਮ ਆਉਂਦੀ ਆ ਤਾਂ ਮੇਰੇ ਦਰਵਾਜ਼ੇ ਸਦਾ ਖੁੱਲ੍ਹੇ ਨੇ, ਮੇਰੇ ਕੋਲ ਆ ਕੇ ਦੱਸ ਸਕਦੇ ਆ, ਪਹਿਲਾਂ ਐਸ ਐਮ ਓ ਸਾਹਿਬ ਨੂੰ ਦੱਸ ਸਕਦੇ ਆ। ਸਾਡੀ ਉੱਪਰ ਮਤਲਬ ਪੋਰਟਲ ਵੀ ਹੈਗਾ ਜਿੱਥੇ ਤੁਸੀਂ ਕੰਪਲੇਂਟ ਕਰ ਸਕਦੇ ਹੋ। ਇੱਕ ਸੌ ਚਾਰ ਨੰਬਰ 'ਤੇ ਗੌਰਮੈਂਟ ਦਾ ਨੰਬਰ ਹੈਗਾ, ਟੋਲ ਫਰੀ ਨੰਬਰ ਹੈਗਾ, ਉਹਦੇ 'ਤੇ ਕੰਪਲੇਂਟ ਕਰ ਸਕਦੇ ਹੋ। ਉਸ ਤੋਂ ਸਿਵਾਏ ਵੀ ਇੱਕ ਹੋਰ ਨੰਬਰ ਆ ਜਿਹੜਾ ਕਿ ਸਾਡੇ ਐਮਰਜੈਂਸੀ ਦੇ ਵਿੱਚ ਡਿਸਪਲੇ ਹੋਇਆ, ਉੱਤੇ ਵੀ ਕੰਪਲੇਂਟ ਕਰ ਸਕਦੇ ਹੋ। ਅਸੀਂ ਵੀ ਫੀਲ ਆਨਰਡ ਵੀ ਉਹਨਾਂ ਦੀਆਂ ਜਿਹੜੀਆਂ ਪ੍ਰੋਬਲਮ ਸੋਲਵ ਕਰਨੀ, ਅਸੀਂ ਖੁਸ਼ ਹੋਵਾਂਗੇ ਵੀ ਉਹਨਾਂ ਨੂੰ ਕਰੀਏ। ਅਗਰ ਸਾਡੇ ਤੱਕ ਫੀਡਬੈਕ ਦਿਓ ਤਾਂ ਤਾਂ ਹੀ ਹੋਰ ਵੀ ਵਧੀਆ ਇੰਪਰੂਵਮੈਂਟ ਹੋਊਗੀ।
सर, आखिरी सवाल है, आप पटियाला इतना बड़ा शहर है, वो छोड़ के आए हैं, आपको गुरदासपुर कैसा लगा?
ਮੈਮ, ਗੁਰਦਾਸਪੁਰ ਬਹੁਤ ਬਹੁਤ ਹੀ ਵਧੀਆ ਲੱਗਿਆ ਮੈਨੂੰ। ਮੈਂ ਪਹਿਲੇ ਦਿਨ ਹੀ ਆਇਆ, ਉਦੋਂ ਦਾ ਹੀ ਇੱਥੇ ਰਹਿ ਰਿਹਾ। ਮੈਨੂੰ ਬਹੁਤ ਹੀ ਹਰਿਆ ਭਰਿਆ ਹੈਗਾ, ਬਹੁਤ ਹੀ ਚੰਗਾ ਲੱਗਿਆ। ਪਰ ਜਿੱਥੇ ਤੱਕ ਤੁਸੀਂ ਪਟਿਆਲੇ ਦੀ ਗੱਲ ਕਰਦੇ ਹੋ, ਮੈਂ ਇੱਕ ਗੌਰਮੈਂਟ ਦਾ ਮੁਲਾਜ਼ਮ ਹਾਂ। ਗੌਰਮੈਂਟ ਜਿਹੜੀ ਨੌਕਰੀ ਆ, ਗੌਰਮੈਂਟ ਨੇ ਤੈਅ ਕਰਨੀ ਹੈ ਵੀ ਮੇਰੇ ਤੋਂ ਸੇਵਾਵਾਂ ਕਿੱਥੇ ਲੈਣੀਆਂ ਨੇ। ਗੌਰਮੈਂਟ ਚਾਹੁੰਦੀ ਆ ਮੈਂ ਗੁਰਦਾਸਪੁਰ ਲਈ ਫਿੱਟ ਹੈਗਾ ਅਤੇ ਉੱਥੇ ਮੈਂ ਸ- ਸੇਵਾਵਾਂ ਦੇਣੀਆਂ ਚਾਹੀਦੀਆਂ, ਲੈਣੀਆਂ ਚਾਹੀਦੀਆਂ ਗੌਰਮੈਂਟ ਨੇ, ਤਾਂ ਮੈਂ ਡੈਫੀਨੇਟਲੀ ਇੱਥੇ ਆਪਣੇ ਤਹਿ ਦਿਲੋਂ ਇੱਥੇ ਸੇਵਾਵਾਂ ਦੇਵਾਂਗੇ, ਕੋਸ਼ਿਸ਼ ਕਰਦੇ ਹਾਂ ਕਿ ਹੋਰ ਵੀ ਵਧੀਆ ਦੇਵਾਂਗੇ।
धन्यवाद सर। जैसा कि सर जी ने बताया कि आए दिन तो चार दिन हुए, मगर ड्यूटी पे पूरे टाइम पे जब वो नौ बजे आते हैं, सारा स्टाफ और डॉक्टर ड्यूटी पे आते हैं। बाकी उन्होंने ये कहा, किसी को कोई दुख तकलीफ कुछ भी प्रॉब्लम आती है, वो सीधा डॉक्टर साहब के साथ आके शेयर कर सकते हैं। कहना का मतलब है कि पब्लिक अगर हमारे साथ जुड़ेगी, उनको सारी फैसिलिटी भी मिलेगी। विशेष रिपोर्ट अजय महाजन, Chardikla Punjab News.